ਇਹ ਸੀਡਲਿੰਗ ਯਾਨੀ ਬੀਜ ਤੋਂ ਪੌਦੇ ਆਪਾਂ ਬਣਾਉਣੇ ਆ, ਤਾਂ ਬੀਜ ਦਾ ਜਿਸ ਪੌਦੇ ਤੋਂ ਆਪਾਂ ਬੀਜ ਲਿਆ ਹੈ ਉਹਦੇ ਆਲੇ ਦੁਆਲੇ 500 ਮੀਟਰ ਤੱਕ, ਯਾਨੀ 5-5 ਏਕੜ ਤੱਕ ਆਲੇ ਦੁਆਲੇ ਉਸ ਪੌਦੇ ਦੀ ਕੋਈ ਹੋਰ ਕਿਸਮ ਨਹੀਂ ਹੋਣੀ ਚਾਹੀਦੀ। ਬਹੁਤ ਸਾਰੇ ਨਾਜ਼ੁਕ ਵੀ ਪੌਦੇ ਹੁੰਦੇ ਆ, ਉਹਨਾਂ ਨੂੰ ਤਾਂ ਅਸੀਂ ਨੀਲਾ ਥੋਥਾ ਰਲਾ ਕੇ ਨਾ ਕਲੀ ਦੇ ਵਿੱਚ, ਤਾਂ ਉਹਨੂੰ 2 ਫੁੱਟ ਤੱਕ ਜਾਂ 2.5 ਫੁੱਟ ਤੱਕ ਥੱਲੇ ਪੇਂਟ ਕਰਨਾ ਹੁੰਦਾ। ਅੱਵਲ ਤਾਂ ਇਹਨਾਂ ਨੂੰ ਆਪਾਂ ਅੰਗਰੇਜ਼ੀ ਮਹੀਨੇ 'ਚ ਕਹੀਏ ਮੌਨਸੂਨ ਆਉਣ ਤੇ ਜੁਲਾਈ ਵਿੱਚ ਸ਼ੁਰੂ ਕਰਕੇ ਸਤੰਬਰ ਤੱਕ ਲਾ ਸਕਦੇ ਹਾਂ। ਮਈ ਤਾਂ ਜੂਨ ਦੇ ਵਿੱਚ ਤਾਂ ਕਦੇ ਵਿੱਚ ਵੀ ਨਹੀਂ ਆਉਣ ਦੇਣਾ ਵੀ ਪੌਦਾ ਲਾਉਣਾ ਹੈ ਤੇ ਪੌਦਾ ਚੱਲੇਗਾ। ਬਹੁਤ ਸਾਰੇ ਬਿੱਲ ਦੀ ਲੱਕੜ ਹੈ, ਮੈਂ ਆਪਣੇ ਫਾਰਮ ਤੇ ਦੇਖਦਾ ਲੋਹੇ ਵਰਗੀ ਹੈ। ਫਲਾਹੀ ਦੀ ਲੱਕੜ ਬਿਲਕੁਲ ਹੀ ਲੋਹੇ ਵਰਗੀ ਹੈ। ਫਲਾਹੀ ਦੇ ਤਾਂ 50 ਸਾਲ ਪਈ ਰੱਖੋ ਮਿੱਟੀ ਦੇ ਵਿੱਚ, ਫੇਰ ਵੀ ਉਹ ਲੋਹਾ ਨਿਕਲੇਗੀ।
ਬਹੁਤ ਸਾਰੇ ਦੋਸਤ ਸਾਨੂੰ ਸਵਾਲ ਕਰ ਰਹੇ ਸੀਗੇ ਕਿ ਬੂਟਾ ਲਾਉਣਾ ਕਦੋਂ ਚਾਹੀਦਾ, ਮੌਸਮ ਕਿਹੜਾ ਹੋਵੇ, ਤੇ ਸਰਦਾਰ ਮਹਿੰਦਰ ਸਿੰਘ Dosanjh ਹੁਣਾਂ ਦੇ ਕੋਲ ਅੱਜ ਅਸੀਂ ਸੀਗੇ ਤੇ ਮੈਂ ਕਿਹਾ ਕਿ ਵੀ ਇਹਨਾਂ ਨੂੰ ਪੁੱਛਦੇ ਆਂ ਵੀ ਆਪਾਂ ਬੂਟਾ ਲਾਈਏ ਕਿੱਦਾਂ। ਤੇ ਬਾਪੂ ਜੀ, ਬੂਟਾ ਜਿਹੜਾ ਆ ਉਹ ਕਿੱਦਾਂ ਲਾਉਣਾ ਚਾਹੀਦਾ, ਉਹ ਫਿਰ ਸਾਨੂੰ ਤੁਸੀਂ ਤਰੀਕਾ ਦੱਸਣਾ ਜੀ। ਅੱਛਾ ਜੀ, ਲਓ ਜੀ, ਬਾਪੂ ਜੀ ਦੀ ਉਮਰ 87 ਸਾਲ ਹੋ ਚੱਲੀ ਆ, ਮੈਂ ਪਹਿਲਾਂ ਦੱਸ ਦਿਆਂ।
ਲਓ ਜੀ।
ਜਿਹੜੀ ਆਪਾਂ ਗੱਲ ਕਰਦੇ ਆਂ ਤੇ ਜੂਨ ਜੁਲਾਈ 'ਚ ਵੀ ਲੋਕੀ ਜੂਨ ਚ ਲਾਈ ਜਾਂਦੇ ਨੇ ਬੂਟੇ, ਮਈ ਚ ਲਾਈ ਜਾਂਦੇ ਨੇ, ਉਹ ਗਲਤ ਕਰ ਰਿਹਾ।
ਨਹੀਂ, ਗਲਤ ਕਰ ਰਹੇ ਆ, ਸਦਾ ਹੀ ਗਲਤ ਕਰ ਰਹੇ। ਚਲੋ ਜੀ, ਬਸ ਠੀਕ ਹੈ ਜੀ।
ਅੱਛਾ ਜੀ,
ਡੇਕ ਦਾ, ਜਿਹਨੂੰ ਆਪਾਂ ਧਰੇਕ ਕਹਿੰਦੇ ਆ,
ਠੀਕ ਹੈ ਜੀ।
ਇਹ ਵੈਸੇ ਜਨਵਰੀ ਦੇ ਵਿੱਚ ਤਾਂ ਜਦ ਪੱਤੇ ਕਿਰ ਜਾਂਦੇ ਆ, ਜਦ ਪੱਤੇ ਕਿਰ ਜਾਂਦੇ ਆ ਜਨਵਰੀ ਵਿੱਚ ਤਾਂ ਨੰਗੀ ਜੜ੍ਹ ਦੇ ਨਾਲ ਹੀ ਲਾ ਸਕਦੇ ਆ।
ਨੇੜੇ ਆ ਜਾਓ ਜੀ, ਬਿਲਕੁਲ। ਹਾਂਜੀ।
ਆਹ ਪੋਲੀਥੀਨ ਦਾ ਲਿਫਾਫਾ, ਪੋਲੀਥੀਨ ਨਹੀਂ ਨਾਲ ਦਬਾਉਣੀ ਹੈ, ਇਹ ਬੜੀ ਖਤਰਨਾਕ ਚੀਜ਼ ਹੈ।
ਅੱਛਾ ਜੀ, ਪੋਲੀਥੀਨ ਨਹੀਂ ਦਬਾਉਣੀ ਚਾਹੀਦੀ।
ਨਾ ਨਾ, ਪੋਲੀਥੀਨ ਨੂੰ ਦੁਆਲਿਓਂ ਲਾਹ ਦੇਣਾ।
ਅੱਛਾ ਜੀ।
ਪਰ ਇੱਕ ਗੱਲ ਦਾ ਖਾਸ ਖਿਆਲ ਰੱਖਣਾ, ਕੋਈ ਵੀ ਬੂਟਾ ਲਾਉਣਾ ਤਾਂ ਪੋਲੀਥੀਨ ਦੇ ਨਾਲ ਆਹ ਮਿੱਟੀ ਨਾ ਲਹਿ ਜਾਵੇ।
ਜੀ, ਅੱਛਾ ਜੀ।
ਇਸ ਕਰਕੇ ਆਹ ਮਿੱਟੀ ਵੀ ਰੇਤਲੀ ਨਹੀਂ ਚਾਹੀਦੀ, ਥੋੜ੍ਹੀ ਜਿਹੀ ਚੀਕਣੀ ਮਿੱਟੀ ਢੇਰ ਰਲਾ ਕੇ ਪਾਈ ਹੋਣੀ ਚਾਹੀਦੀ ਆ ਇਹਨੂੰ ਪੌਦੇ ਨੂੰ।
ਜੀ। ਅੱਛਾ ਜੀ। ਜਦੋਂ ਇਹ ਆਪਾਂ ਪੌਦਾ ਰੱਖਣ ਲੱਗਦੇ ਆ, ਮੰਨ ਲਓ ਆਹ ਜਿਹੜਾ ਟੋਆ ਆ ਬਾਪੂ ਜੀ, ਹਨਾ, ਇਹ ਟੋਆ ਕਿੰਨੇ ਦਿਨ ਪਹਿਲਾਂ ਮਾਰ ਲੈਣਾ ਚਾਹੀਦਾ ਵੈਸੇ?
ਹਾਂ ਹਾਂ, ਨਹੀਂ, ਉਦੋਂ ਹੀ ਮਾਰ ਲਓ।
ਉਦੋਂ ਵੀ ਚੱਲ ਜਾਂਦਾ?
ਹਾਂ, ਫਲਦਾਰ ਬੂਟਿਆਂ ਨੂੰ ਪਹਿਲਾਂ ਲੋੜ ਹੁੰਦੀ ਆ, ਜੰਗਲਾਤ ਵਾਲਿਆਂ ਨੂੰ ਉਹ ਤਾਂ ਭਾਵੇਂ ਤੁਸੀਂ ਹਫ਼ਤਾ ਪਹਿਲਾਂ ਕਰ ਲਓ।
ਅੱਛਾ ਜੀ, ਕਿੰਨੇ ਦਿਨ?
ਇਹ ਬੂਟੇ ਨੂੰ ਜੇ ਖੱਡਾ ਡੂੰਘਾ ਆ, ਥੋੜ੍ਹੀ ਜਿਹੀ ਮਿੱਟੀ ਵਿੱਚ ਪਾ ਲੈਣੀ ਆ,
ਜੀ, ਆਪਾਂ ਦਿਖਾ ਦਿਓ ਯਾਰ ਨੇੜਿਓਂ।
ਮਿੱਟੀ ਪਾ ਲੈਣੀ ਆ।
ਅੱਛਾ ਜੀ।
ਔਰ ਫਿਰ ਇਹਨੂੰ ਰੱਖ ਕੇ
ਜੀ।
ਇਹ ਦੁਆਲੇ ਮਿੱਟੀ ਪਾ ਦੇਣੀ ਆ।
ਅੱਛਾ ਜੀ, ਇਹ ਹੋ ਗਿਆ।
ਮਿੱਟੀ ਪਾ ਕੇ
ਜੀ।
ਇਹਨੂੰ ਥੋੜ੍ਹਾ ਜਿਹਾ ਦੌਰ ਰੱਖ ਲੈਣਾ, ਪਾਣੀ ਵੱਖਾਂ ਨੂੰ ਨਾ ਜਾਵੇ ਜਿਹੜਾ ਪਾਣੀ ਪਾਉਣਾ। ਇਹਦੇ ਫਿਰ ਸੋਟੀ ਕੱਟ ਦੇਣੀ ਆ ਨਾਲ, ਸਖਤ ਸੋਟੀ, ਤਾਂ ਕਿ ਹਵਾ ਦੇ ਨਾਲ ਕੋਈ ਕੁੱਤਾ ਬਿੱਲਾ ਲੰਘ ਜਾਏ, ਉਹ ਹਿਲਾ ਦੇਵੇ, ਹਿੱਲੇ ਨਾ ਬੂਟਾ।
ਜੀ। ਅੱਛਾ ਜੀ। ਜੀ।
ਜਿਹੜੇ ਜੰਗਲਾਤ ਵਾਲੇ ਬੂਟੇ ਆ,
ਜੀ।
ਇਹਨਾਂ ਦੀਆਂ ਕਈ ਤਰ੍ਹਾਂ ਦੀਆਂ ਲੋੜਾਂ ਇਹਨਾਂ ਤੋਂ ਆਪਾਂ ਪੂਰੀਆਂ ਕਰਦੇ ਹਾਂ।
ਅੱਛਾ ਜੀ।
ਇੱਕ ਤਾਂ ਇਹਨਾਂ ਬੂਟਿਆਂ ਨੂੰ ਆਪਾਂ ਛਾਂ ਲੈਣ ਲਈ ਵਰਤਦੇ ਹਾਂ, ਛਾਂ ਕਿਹੜੇ ਬੂਟੇ ਵਧੀਆ ਦਿੰਦੇ, ਕਿਹੜੇ ਢੰਗ ਨਾਲ ਦੇਣਗੇ।
ਹੂੰ। ਅੱਛਾ ਜੀ।
ਦੂਸਰੀ ਜਿਹੜੀ ਆਪਾਂ ਕਰਦੇ ਹਾਂ, ਅੱਛੇ ਨਾ ਖੂਬਸੂਰਤ ਉਹਨਾਂ ਦੇ ਫੁੱਲ ਹੈ, ਉਹਨਾਂ ਦੇ ਖੂਬਸੂਰਤ ਪੱਤੇ, ਸਜਾਵਟ ਦਾ ਜਿਹੜਾ ਕੰਮ ਲੈਂਦੇ ਹਾਂ, ਸਜਾਵਟੀ ਪੌਦੇ।
ਹੂੰ। ਹੂੰ। ਹੂੰ।
ਅਤੇ ਤੀਜਾ ਜਿਹਨਾਂ ਤੋਂ ਅਸੀਂ ਉੱਚੀ ਕੁਆਲਿਟੀ ਦੀ ਲੱਕੜ ਲੈਂਦੇ, ਜਿਹੜੇ ਉੱਚੀ ਕੁਆਲਿਟੀ ਦੀ ਲੱਕੜ ਆਪਾਂ ਲੈਣੀ ਆ ਨਾ, ਉਹ ਵੀ ਕੋਈ ਕਿਸਮ ਨਹੀਂ ਇੱਦਾਂ ਦੀ ਵੀ ਆਹ ਬੂਟਾ ਜਿਹੜਾ ਅੱਛੀ ਕੁਆਲਿਟੀ ਦੀ ਲੱਕੜ ਦੇਵੇਗਾ, ਆਹ ਬੂਟਾ ਜਿਹੜਾ ਛਾਂ ਦੇਵੇਗਾ, ਉਹ ਆਪਾਂ ਕਰਨਾ ਆ।
ਕਮਾਈ ਜਾਓ। ਅੱਛਾ। ਅੱਛਾ ਜੀ।
ਉਹਨਾਂ ਦੇ ਕੋਲੋਂ ਲੱਕੜ ਕਿੱਦਾਂ ਲੈਣੀ, ਉਹ ਸਾਨੂੰ ਕੰਮ ਕਰਨਾ ਪੈਣਾ ਉਹਦੇ 'ਤੇ।
ਹੂੰ।
ਉਹਨਾਂ ਤੋਂ ਛਾਂ ਕਿੱਦਾਂ ਲੈਣੀ, ਇਹ ਵੀ ਸਾਨੂੰ ਕੰਮ ਕਰਨਾ ਪਏਗਾ।
ਅੱਛਾ ਜੀ।
ਅਤੇ ਬਹੁਤ ਸਾਰੇ ਪੌਦੇ ਜਿਹਨੇ ਆਪਾਂ ਫਲ ਵਜੋਂ ਨਹੀਂ ਲੈਣੇ ਹੈ, ਹੋਰ ਲੋੜਾਂ ਵਾਸਤੇ ਲਾਉਣੇ ਆ, ਅਤੇ ਉਹ ਆਪਾਂ ਉਹਦੇ ਵਾਸਤੇ ਜਿਹੜਾ ਅਨੁਕੂਲ ਮੌਸਮ ਹੈ ਉਹ ਹੈਗਾ ਆ ਆਪਣੇ ਸਾਉਣ ਭਾਦੋਂ ਦਾ।
ਹੂੰ। ਠੀਕ ਹੈ ਜੀ।
ਇਹਨਾਂ ਨੂੰ ਆਪਾਂ ਅੱਵਲ ਤਾਂ ਇਹਨਾਂ ਨੂੰ ਆਪਾਂ ਅੰਗਰੇਜ਼ੀ ਮਹੀਨੇ 'ਚ ਕਹੀਏ ਮੌਨਸੂਨ ਆਉਣ 'ਤੇ ਜੁਲਾਈ ਵਿੱਚ ਸ਼ੁਰੂ ਕਰਕੇ ਸਤੰਬਰ ਤੱਕ ਲਾ ਸਕਦੇ ਹਾਂ, ਅੱਧ ਅਕਤੂਬਰ ਤੱਕ ਵੀ ਲਾ ਸਕਦੇ ਹਾਂ।
ਜੀ।
ਔਰ ਦੂਸਰਾ ਫਿਰ ਜਿਹੜਾ ਮੌਸਮ ਹੈ ਉਹ ਹੈਗਾ ਆ, ਵੈਸੇ ਤਾਂ ਇਹ ਬੂਟੇ ਲਾਉਣੇ ਚਾਹੀਦੇ ਆ ਮੌਨਸੂਨ ਆਈ 'ਤੇ ਜਦੋਂ ਸਾਉਣ ਭਾਦੋਂ ਅੱਸੂ ਕੱਤਕ 'ਚ, ਅਤੇ ਕੋਸ਼ਿਸ਼ ਕਰਨੀ ਚਾਹੀਦੀ ਵੀ ਇਸੇ ਮੌਸਮ 'ਚ ਲੱਗ ਜਾਣ।
ਸਾਰੇ ਬੂਟੇ।
ਹਾਂ, ਜੇ ਇਸ ਮੌਸਮ 'ਚ ਨਹੀਂ ਲੱਗ ਸਕੇ ਤੇ ਫਿਰ ਫਰਵਰੀ ਤੋਂ ਲੈ ਕੇ, ਫਰਵਰੀ ਅਖੀਰ ਤੋਂ ਲੈ ਕੇ ਮਾਰਚ ਤੇ ਅੱਧ ਅਪ੍ਰੈਲ ਤੱਕ ਫਿਰ ਇਹ ਲਾ ਸਕਦੇ ਹਾਂ।
ਅੱਛਾ ਜੀ।
ਉਸ ਤੋਂ ਅੱਗੇ ਪਿੱਛੇ ਦੀ ਫਿਰ ਲਾਉਣੇ ਚਾਹੀਦੇ ਆ। ਅਤੇ ਜੂਨ ਅਤੇ ਮਈ ਤਾਂ ਜੂਨ ਦੇ ਵਿੱਚ ਤਾਂ ਕਦੇ ਸੋਚ ਵਿੱਚ ਵੀ ਨਹੀਂ ਆਉਣ ਦੇਣਾ ਵੀ ਪੌਦਾ ਲਾਉਣਾ ਹੈ ਅਤੇ ਪੌਦਾ ਚੱਲੇਗਾ।
ਅੱਛਾ ਜੀ।
ਇਹ ਤਾਂ ਜਿਹੜੇ ਲੱਗੇ ਹੋ ਪੌਦੇ ਉਹਨਾਂ ਨੂੰ ਬਚਾਉਣ ਦੇ ਇਹ ਤਾਂ 2 ਮਹੀਨੇ ਆ, ਉਹਨਾਂ ਨੂੰ ਬਚਾਉਣਾ ਕਿੱਦਾਂ ਜਿਹੜੇ ਪਹਿਲਾਂ ਲੱਗੇ ਹੋ ਆ।
ਹੂੰ।
ਇਹ ਰਵਾਇਤ ਵੀ ਬੰਦ ਹੋਣੀ ਚਾਹੀਦੀ ਆ ਵੀ ਕਿਸੇ ਨੇ ਜਨਮ ਦਿਨ ਮਨਾਉਣਾ ਮਈ ਜੂਨ ਦੇ ਵਿੱਚ ਤਾਂ ਬੂਟੇ ਲਾ ਦਿਓ, ਕਿਸੇ ਨੇ ਕੋਈ ਦਾਨ ਕਰਨਾ ਆ ਤਾਂ ਬੂਟਿਆਂ ਦਾ ਦਾਨ ਕਰ ਦਿਓ।
ਹੂੰ।
ਇਹ ਦਾਨ ਕਰਨ ਦੇ ਅਤੇ ਬੂਟੇ ਲਾਉਣ ਦਾ ਇਹ ਸਮਾਂ ਨਹੀਂ ਹੈ ਮਈ ਤੇ ਜੂਨ ਦਾ, ਪਰਹੇਜ਼ ਕਰਨਾ ਚਾਹੀਦਾ।
ਨਹੀਂ ਹੈ।
ਅਤੇ ਇਸੇ ਤਰ੍ਹਾਂ ਸਰਦੀ ਦੇ ਵਿੱਚ ਕੁਛ ਪੌਦੇ ਆ ਜਿਹੜੇ ਆਪਾਂ ਸਰਦੀ ਦੇ ਵਿੱਚ ਲਾ ਸਕਦੇ ਹਾਂ, ਇਹ ਜੰਗਲਾਤ ਵਾਲੇ ਡੇਕ ਲਾ ਸਕਦੇ ਹਾਂ ਆਪਾਂ ਜਨਵਰੀ ਦੇ ਵਿੱਚ, ਪਾਪੂਲਰ ਲਾ ਸਕਦੇ ਹਾਂ ਜਨਵਰੀ ਦੇ ਵਿੱਚ।
ਸਰਦੀਆਂ 'ਚ। ਅੱਛਾ ਜੀ।
ਹੋਰ ਵੀ ਕੁਛ ਐਸੇ ਪੌਦੇ ਆ ਜਿਹੜੇ ਆਪਾਂ ਜਨਵਰੀ ਮਹੀਨੇ ਦੇ ਵਿੱਚ ਲਾ ਸਕਦੇ ਹਾਂ ਸਰਦੀ ਦੇ ਵਿੱਚ, ਜਿਨ੍ਹਾਂ ਦੇ ਸਰਦੀਆਂ ਨੂੰ ਪੱਤੇ ਕਿਰ ਜਾਂਦੇ ਆ। ਜਿਹੜੇ ਸਦਾਬਹਾਰ ਜਿਨ੍ਹਾਂ ਦੇ ਪੱਤੇ ਨਹੀਂ ਕਿਰਦੇ ਹੈ ਨਾ, ਉਹ ਸਾਨੂੰ ਹਮੇਸ਼ਾ ਹੀ ਪਹਿਲ ਦੇਣੀ ਚਾਹੀਦੀ ਆ ਆਪਣੇ ਜੁਲਾਈ ਅਤੇ ਅਗਸਤ ਨੂੰ।
ਹੂੰ। ਠੀਕ ਹੈ ਜੀ। ਹੂੰ।
ਅਤੇ ਜੇ ਕੋਈ ਲੋੜ ਪੈ ਜਾਵੇ ਹੋਰ ਵੀ ਤਾਂ ਫਿਰ ਇਹਨਾਂ ਨੂੰ ਆਪਾਂ ਸਤੰਬਰ ਤੱਕ ਵਧਾ ਸਕਦੇ ਹਾਂ। ਉੱਧਰੋਂ ਫਿਰ ਆਪਾਂ ਮਾਰਚ ਅਤੇ ਅੱਧ ਅਪ੍ਰੈਲ ਤੱਕ ਇਹ ਲਾ ਸਕਦੇ ਹਾਂ, ਜੇ ਦੂਜੇ ਕਿਸੇ ਮੌਸਮ 'ਚ ਲਾਉਣੇ ਹੋਣ।
ਜੀ। ਹੂੰ।
ਸੋ ਇਸ ਕਰਕੇ ਇਹਨਾਂ ਦਾ ਹੁਣ ਇਹ ਆਪਾਂ ਦੀ ਦੇਖਣ ਦੀ ਜਿਹੜੀ ਸਭ ਤੋਂ ਵੱਡੀ ਲੋੜ ਹੈ ਭਈ ਆਪਾਂ ਲਾ ਤਾਂ ਲਏ ਆ, ਜੇ ਆਪਾਂ ਲੱਕੜ ਦੀ ਲਾਏ ਆ ਨਾ ਲੋੜ ਵਾਸਤੇ,
ਜੀ। ਜੀ।
ਤਾਂ ਫੇਰ ਬੂਟੇ ਨੂੰ ਛੋਟੇ ਹੁੰਦੇ ਤੋਂ, ਜਿਸ ਵੇਲੇ ਉਹ 1.5 ਫੁੱਟ ਹੋ ਜਾਵੇ, ਉਹਦੀਆਂ ਜਿੰਨੀਆਂ ਸ਼ਾਖਾਂ ਤੁਰਨਗੀਆਂ ਉਹ ਝਾੜਦੇ ਜਾਣਾ, ਰਹਿਣ ਨਹੀਂ ਦੇਣੀਆਂ ਥੱਲੇ।
ਜੀ। ਜੀ। ਹੂੰ। ਅੱਛਾ ਜੀ।
ਫੇਰ ਜਦੋਂ ਉਹ ਆ ਗਿਆ 3-4 ਫੁੱਟ 'ਤੇ ਜਾਂ ਉੱਤੇ ਚਲੇ ਗਿਆ, 5 ਫੁੱਟ 6 ਫੁੱਟ ਤੇ ਚਲੇ ਗਿਆ, ਤਾਂ ਫੇਰ ਜਿਹੜੀਆਂ ਸ਼ਾਖਾਂ ਫੁੱਟਣਗੀਆਂ ਉਹਨਾਂ ਨੂੰ ਉਂਗਲੀ 'ਤੇ ਮੋਟੇ ਨਹੀਂ ਹੋਣ ਦੇਣਾ।
ਹੂੰ।
ਆ ਚੀਚੀ ਤੋਂ, ਚੀਚੀ ਦੀ ਜਿੰਨੀ ਨਾ ਟ੍ਰੇਨਿੰਗ ਚਾਹੀਦੀ ਆ ਉਹਦੀ ਪ੍ਰੂਨਿੰਗ ਕਰਨ ਵਾਸਤੇ, ਉਹਦੀ ਛੰਗਾਈ ਕਰਨ ਵਾਸਤੇ।
ਅੱਛਾ ਜੀ। ਹੂੰ। ਅੱਛਾ ਜੀ।
ਹਰ ਸੰਦ ਨਾਲ ਨਹੀਂ ਹੋ ਸਕਦੀ ਹੈ। ਉਹਦੀ ਇਹ ਆ ਕਿ ਕੁਹਾੜੀ ਨਹੀਂ ਲੈਣੀ ਹੈ, ਦਾਤ ਨਹੀਂ ਲੈਣਾ ਹੈ, ਆਰੀ ਲੈਣੀ ਹੈ। ਆਰੀ ਨੂੰ ਐਨ ਤਣੇ ਦੇ ਨਾਲੋਂ ਰੱਖ ਕੇ ਨਾ ਉਹ ਸ਼ਾਖ ਵੱਢਣੀ ਹੈ। ਸ਼ਾਖ ਵੱਢ ਕੇ ਜਿਹੜਾ ਨਾ ਤਾਂ ਛਿੱਲ ਰਹੇ ਤਣੇ ਦੀ, ਨਾ ਖੁੰਘਾ ਖੜਾ ਰਹੇ।
ਹੂੰ।
ਖੁੰਘਾ ਖੜਾ ਰਹਿ ਗਿਆ ਤਾਂ ਲੱਕੜ ਦੀ ਕੁਆਲਿਟੀ 'ਚ ਉੱਥੇ ਹੀ ਨਾ ਭੰਨ ਪੈ ਜਾਏਗਾ, ਉਹ ਲੱਕੜ ਦੀ ਕੁਆਲਿਟੀ ਨਹੀਂ ਠੀਕ ਰਹੇਗੀ।
ਹੂੰ। ਅੱਛਾ ਜੀ।
ਅਤੇ ਜਿਹੜੇ ਫਲਦਾਰ ਪੌਦੇ ਹੈ, ਫਲਦਾਰ ਪੌਦਿਆਂ ਦੇ ਵਿੱਚ ਤਾਂ ਜਿਸ ਵੇਲੇ ਆਪਾਂ ਇਹ ਕੱਟਣੇ ਆ ਨਾ, ਤਾਂ ਫੇਰ ਉਹ ਜਿੱਥੋਂ ਕੱਟਿਆ ਹੈ ਉੱਥੇ ਬੋਰਡੋ ਪੇਸਟ ਹੁੰਦਾ, ਮਲਮ ਹੁੰਦੀ ਆ ਬੋਰਡੋ ਪੇਸਟ, ਉਹਦੇ ਉੱਤੇ ਮਲਮ ਲਾਉਣੀ ਆ ਉਹਦੇ ਜਿੱਥੋਂ ਕੱਟਣਾ ਉਹ ਜਾਂ ਜਿੱਥੋਂ ਛਿੱਲ ਰਹਿ ਗਈ ਹੈ।
ਹੂੰ।
ਹੋ ਸਕੇ ਤਾਂ ਉਹਨਾਂ ਦੇ ਪੱਟੀ ਵੀ ਕਰਨੀ ਆ ਉੱਤੇ। ਅਤੇ ਜੇ ਉਹ ਜਾਂ ਉਹਨੂੰ ਕੱਟੇ ਨੂੰ 3-4 ਦਿਨ ਹੋ ਗਏ ਆ, ਫੇਰ ਰੋਗਰ ਦੇ ਜਾਂ ਮੈਲਾਥੀਨ ਦੇ ਘੋਲ ਨਾਲ ਪਹਿਲਾਂ ਧੋਣਾ ਉਹਨੂੰ, ਫੇਰ ਮਲਮ ਲਾਉਣੀ ਆ, ਫੇਰ ਉਹ 'ਤੇ ਪੱਟੀ ਕਰਨੀ ਫਲਦਾਰ ਬੂਟਿਆਂ ਵਾਸਤੇ।
ਹੂੰ।
ਜੰਗਲਾਤ ਵਾਲਿਆਂ ਦੀ ਕੋਈ ਲੋੜ ਨਹੀਂ। ਇਹ ਦੇਖੋ, ਆਹ ਥੱਲਿਓਂ ਜੜਾਂਗੇ ਫੁੱਟ ਗਏ ਹੈ।
ਹੂੰ।
ਜ਼ਿਆਦਾ ਆਪਾਂ ਮਿਰਚ ਲਾਉਂਦੇ ਹਾਂ, ਸਾਰੇ ਹੀ ਇੱਦਾਂ ਹੀ ਰਹਿਣ ਦਿੰਦੇ ਹਾਂ। ਇਹਨੂੰ ਐਨ ਹੇਠੋਂ ਰੱਖ ਕੇ ਇਹ ਸਾਰੀਆਂ ਨਾ ਕੱਟ ਦੇਣੀਆਂ, ਜਿੰਨੀ ਵਾਰ ਇਹ ਫੁੱਟੀ ਜਾਣ ਇਹ ਕੱਟੀ ਜਾਣੀਆਂ।
ਜੀ।
ਜਿਹੜੀਆਂ ਸ਼ਾਖਾਂ ਇਸ ਸਾਈਜ਼ ਤੱਕ ਹੋਣਗੀਆਂ ਜਾਂ ਆਹ ਸਾਈਜ਼ ਹੋ ਗਿਆ ਬ੍ਰਾਂਚਾਂ ਦਾ,
ਅੱਛਾ ਜੀ। ਜੀ। ਹਾਂਜੀ।
ਇਹਨੂੰ ਫਿਰ ਇੱਥੋਂ ਆਰੀ ਦੇ ਨਾਲ ਕੱਟਣਾ,
ਅੱਛਾ ਜੀ।
ਐਨ ਨੇੜਿਓਂ ਰੱਖ ਕੇ, ਤਣੇ ਦੀ ਛਿੱਲ ਨਾ ਲੈ ਜਾਵੇ।
ਠੀਕ ਹੈ ਜੀ।
ਹਾਂ, ਨੇੜਿਓਂ ਰੱਖ ਕੇ ਇਹਨੂੰ ਕੱਟ ਦੇਣਾ ਇੱਥੋਂ।
ਠੀਕ ਹੈ ਜੀ।
ਇੱਥੇ ਖੁੰਘਾ ਨਹੀਂ ਖੜਾ ਰਹਿਣ ਦੇਣਾ।
ਅੱਛਾ ਜੀ।
ਜੇ ਖੁੰਘਾ ਖੜਾ ਰਿਹਾ ਉੱਥੇ ਖੋੜ ਪੈ ਜਾਏਗੀ ਲੱਕੜੀ ਦੇ ਵਿੱਚ।
ਅੱਛਾ।
ਤੇ ਇਹ ਤੋਂ ਮੋਟਾ ਨਹੀਂ ਹੋਣ ਦੇਣਾ ਜਿਹੜਾ ਆਪਾਂ ਛਾਂਗਣੇ ਡਾਲੇ। ਤਾਂ ਜਿਹੜੇ ਛੋਟੇ ਆ ਇਹਦੇ ਬ੍ਰਾਂਚਾਂ, ਛੋਟੀਆਂ ਬ੍ਰਾਂਚਾਂ ਨੂੰ ਇਹ ਕਟਰ ਦੇ ਨਾਲ, ਹਾਂ ਆਰੀ ਨਹੀਂ, ਇਹ ਕਟਰ ਦੇ ਨਾਲ,
ਅੱਛਾ ਜੀ।
ਇਹਨਾਂ ਨੂੰ ਕਟਰ ਦੇ ਨਾਲ ਕੱਟ ਦੇਣਾ। ਅੱਛਾ ਹੋਵੇ ਜੇ ਇਹ ਸ਼ਾਖਾਂ ਜਨਵਰੀ ਦੇ ਵਿੱਚ ਕੱਟੀਆਂ ਜਾਣ।
ਅੱਛਾ, ਇਹ ਸਮਾਂ ਜਨਵਰੀ ਸਭ ਤੋਂ ਢੁਕਵਾਂ।
ਹਾਂ, ਕਿਉਂਕਿ ਜਨਵਰੀ ਦੇ ਵਿੱਚ ਪੌਦਾ ਹੁੰਦਾ ਨੀਂਦ ਦੀ ਹਾਲਤ ਵਿੱਚ, ਉਹਦੇ ਫਿਰ ਨਾ ਜ਼ਖਮ ਦੇ ਰਾਹੀਂ ਬੈਕਟੀਰੀਆ ਸਿਸਟਮ ਦੇ ਵਿੱਚ ਨਹੀਂ ਬੂਟੇ ਦੇ ਜਾ ਸਕਦੇ।
ਅੱਛਾ ਜੀ।
ਤਾਂ ਹੀ ਜਿਹੜੇ ਪੱਤਝੜ ਵਾਲੇ ਬੂਟੇ ਜਿਹਨਾਂ ਦੇ ਪੱਤੇ ਸਰਦੀਆਂ 'ਚ ਕਿਰਦੇ ਆ, ਉਹਨਾਂ ਦੀ ਕਟਾਈ ਜਨਵਰੀ ਵਿੱਚ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ।
ਹੂੰ। ਅੱਛਾ।
ਤੇ ਇਹਨੂੰ ਇਦਾਂ ਕਰਕੇ
ਠੀਕ ਹੈ ਜੀ।
ਬਸ ਸਿਖਰ ਤੱਕ ਇਹ ਕੱਟ ਦੇਣੀਆਂ ਸਾਰੀਆਂ, ਇਹਨੂੰ ਫਿਰ ਸਿੱਧੀ ਜਾਣ ਦੇਣਾ।
ਅੱਛਾ ਜੀ।
ਇਹ ਪਰਮਾਡੇਕ ਹੈ, ਜਿੰਨੀ ਜਾਂਦੀ ਹੈ ਇਹਨੂੰ ਉੱਚੀ ਜਾਣ ਦਿਓ।
ਇਹ ਉੱਪਰ ਚਲੇ ਜਾਊਗਾ ਸਿੱਧਾ।
ਜੇ ਲੱਕੜ ਲੈਣਾ ਹੈ, ਜੇ ਛਾਂ ਲੈਣੀ ਆ, ਫਿਰ ਇਹਨੂੰ ਉੱਤੋਂ ਥੋੜ੍ਹਾ ਕੱਟ ਦਿਓ ਸੈਂਟਰ ਛਾਂ।
ਅੱਛਾ ਜੀ। ਫਿਰ ਇਹਦੀ ਸੈਂਟਰ ਵਾਲੀ ਆਹ ਸ਼ਾਖ ਕੱਟ ਦਿਓ ਜਿੰਨੀ ਤੁਸੀਂ ਚਾਹੁੰਦੇ ਹੋ ਉੱਚੀ ਜਾਵੇ।
ਹਾਂ, ਫੇਰ ਆਹ 5-6 ਫੁੱਟ ਤਾਈਂ ਰੱਖ ਕੇ, 6 ਫੁੱਟ ਤਾਈਂ ਉੱਪਰੋਂ ਫਿਰ ਨਾ 10 ਕੁ ਫੁੱਟ 'ਤੇ ਕੱਟ ਦਿਓ, 9-10 ਫੁੱਟ 'ਤੇ, ਫਿਰ ਇਹ ਬੱਖਾਂ ਨੂੰ ਫੈਲੇਗਾ, ਫਿਰ ਇਹ ਤੁਹਾਨੂੰ ਛਾਂ ਦੇਵੇਗਾ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਵੀ ਪੌਦੇ ਵਿੱਚ ਜੇ ਉਹ ਸੀਡਲਿੰਗ ਰੂਪ ਦੇ ਵਿੱਚ ਲਾਉਣਾ, ਯਾਨੀ ਬੀਜ ਤੋਂ ਪੌਦਾ ਜੇ ਬਣਾਉਣਾ ਆ, ਬਹੁਤ ਸਾਰੇ ਸਾਡੇ ਹੋਰ ਤਰੀਕੇ ਹੁਣ ਆ ਗਏ ਆ।
ਹੂੰ
ਆਪਾਂ ਕਲਮ ਵੀ ਲਾ ਦਿੰਦੇ ਹਾਂ, ਫਿਰ ਕਈਆਂ ਨੂੰ ਆਪਾਂ ਪਿਉਂਦ ਕਰਦੇ ਹਾਂ, ਕਈ ਟਿਸ਼ੂ ਕਲਚਰ ਰਾਹੀਂ ਪੌਦੇ ਤਿਆਰ ਕਰਦੇ ਹਾਂ।
ਹੂੰ ਜੀ।
ਇਹ ਵੱਖ-ਵੱਖ ਹੋਰ ਤਰੀਕੇ ਆ।
ਜੀ।
ਜੇ ਸੀਡਲਿੰਗ ਯਾਨੀ ਬੀਜ ਤੋਂ ਪੌਦੇ ਆਪਾਂ ਬਣਾਉਣੇ ਆ, ਤਾਂ ਬੀਜ ਦਾ ਜਿਸ ਪੌਦੇ ਤੋਂ ਆਪਾਂ ਬੀਜ ਲਿਆ ਹੈ ਉਹਦੇ ਆਲੇ ਦੁਆਲੇ 500 ਮੀਟਰ ਤੱਕ, ਯਾਨੀ 5-5 ਏਕੜ ਤੱਕ ਆਲੇ ਦੁਆਲੇ ਉਸ ਪੌਦੇ ਦੀ ਕੋਈ ਹੋਰ ਕਿਸਮ ਨਹੀਂ ਹੋਣੀ ਚਾਹੀਦੀ। ਕਿਉਂਕਿ ਜਿਹੜਾ ਫੁੱਲਾਂ ਦੇ ਵਿੱਚ ਇਹ ਨਰ ਤੇ ਮਾਦਾ ਦਾ ਸੁਮੇਲ ਹੋਣਾ ਹੈ, ਫਿਰ ਜਿੱਦਾਂ ਓਵਰੀ ਦੇ ਵਿੱਚ ਨਾ ਆਪਣੇ ਸੀਮਨ ਦਾਖਲ ਹੁੰਦਾ ਹੈ, ਇਸ ਤਰ੍ਹਾਂ ਓਵਰੀ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਗਰਭਵਤੀ ਹੋਣ ਵਾਂਗੂ ਹੋਣਾ ਹੈ। ਫਿਰ ਉਹਦੇ ਉੱਤੇ ਜਿਹੜੇ ਨਾ ਬੀਜ ਨਿਵੇਗਾ, ਉਹ ਬੀਜ ਫਿਰ ਉਹਦੇ ਵਿੱਚ ਮਾਪਿਆਂ ਵਾਲੇ ਗੁਣ ਹੋਣਗੇ।
ਹੂੰ ਉਹ
ਇਸ ਗੱਲ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ। ਬਹੁਤ ਸਾਰੇ ਨਾਜ਼ੁਕ ਵੀ ਪੌਦੇ ਹੁੰਦੇ ਆ, ਉਹਨਾਂ ਨੂੰ ਤਾਂ ਅਸੀਂ ਵਿੱਚ ਨੀਲਾ ਥੋਥਾ ਰਲਾ ਕੇ ਨਾ ਕਲੀ ਦੇ ਵਿੱਚ, ਤਾਂ ਉਹਨੂੰ 2 ਫੁੱਟ ਤੱਕ ਜਾਂ 2.5 ਫੁੱਟ ਤੱਕ ਥੱਲੇ ਪੇਂਟ ਕਰਨਾ ਹੁੰਦਾ, ਤਾਂ ਕਿ ਜ਼ਮੀਨ ਦੇ ਜਿਹੜੇ ਫੰਗਸ ਆ, ਜ਼ਮੀਨ ਦੇ ਕੀੜੇ ਆ, ਉਹ ਨਾ ਉੱਤੇ ਚੜ੍ਹਨ ਅਤੇ ਗਰਮੀ ਤੋਂ ਸਰਦੀ ਤੋਂ ਜਿਹੜਾ ਹੈ ਨਾ ਬੂਟੇ ਨੂੰ ਸੁਰੱਖਿਆ ਮਿਲੇ।
ਵਾਹ
ਜਿਹੜਾ ਆਪਾਂ ਪੱਤ ਪਰਾਲ ਜਿਹੜਾ ਘਾਹ ਬੂਟ ਖੋਦਦੇ ਆਲੇ ਦੁਆਲਿਓਂ ਜਾਂ ਬਾਇਓਮਾਸ ਹੈ, ਖੇਤੀ ਦੀ ਬਚ ਖੁਚ ਆ, ਉਹਨੂੰ ਪੌਦੇ ਦੇ ਚਾਰੇ ਪਾਸੇ ਲਾ ਦੇਣਾ ਸਾਰੇ ਪੌਦਿਆਂ ਦੇ।
ਜੀ। ਹੂੰ ਅੱਛਾ ਜੀ।
ਉਹਦਾ ਇਹ ਹੋਏਗਾ ਵੀ ਇੱਕ ਤਾਂ ਉਹ ਗਰਮੀ ਸਰਦੀ ਤੋਂ ਜੜ੍ਹਾਂ ਨੂੰ ਬਚਾਏਗਾ, ਪਾਣੀ ਦੀ ਲੋੜ ਘਟਾਏਗਾ, ਫੇਰ ਜਿਹੜੇ ਕੀੜੇ ਮਿੱਟੀ ਨੂੰ ਉਪਜਾਊ ਬਣਾਉਂਦੇ ਆ ਉਹਨਾਂ ਨੂੰ ਥੱਲੇ ਨਾ ਵਧਣ ਫੁੱਲਣ ਲਈ ਤਾਂ ਕੰਮ ਕਰਨ ਲਈ ਵਧੇਰੇ ਮੌਕਾ ਮਿਲਦਾ ਹੈ।
ਹੂੰ
ਤੋ ਇਸ ਕਰਕੇ ਫੇਰ ਇਹ ਜਦੋਂ ਬਰਸਾਤਾਂ ਆਉਣੀਆਂ, ਉਹ ਸਾਰਾ ਆਲੇ ਦੁਆਲੇ ਲਾਇਆ ਸਮੱਗਰੀ ਜਿਹੜੀ ਆ ਉਹ ਗਲ ਕੇ ਨਾ ਉਹ ਵੀ ਰੂੜੀ ਬਣ ਜਾਣੀ ਆ।
ਤੁਸੀਂ Punjab ਦੇ ਲਈ ਕਿਹੜੇ-ਕਿਹੜੇ ਬੂਟੇ ਰეკਮੈਂਡ ਕਰਦੇ ਆ ਵੈਸੇ?
ਬੇਹਿਸਾਬੀ
ਤੁਹਾਨੂੰ ਕੀ ਲੱਗਦਾ ਵੀ ਕਿਹੜੇ-ਕਿਹੜੇ ਬੂਟੇ ਅੱਜ ਸਾਨੂੰ ਲਾਉਣੇ ਚਾਹੀਦੇ ਆ, ਜਿਨ੍ਹਾਂ ਨੂੰ ਲਾਉਣ ਦੀ ਸਾਨੂੰ ਲੋੜ ਆ?
ਇੱਥੇ ਖੁੱਲ੍ਹੀਆਂ ਸਾਂਝੀਆਂ ਥਾਵਾਂ ਹੈਗੀਆਂ, ਉੱਥੇ ਤਾਂ ਜਿਹੜੇ ਸਾਡੇ ਹੈਰੀਟੇਜ ਵਿਰਾਸਤੀ ਪੌਦੇ ਹੈ ਉਹਨਾਂ ਨੂੰ ਪਹਿਲ ਦੇਣੀ ਚਾਹੀਦੀ ਹੈ।
ਜੀ। ਹੂੰ ਜੀ।
ਉਹਨਾਂ ਦੇ ਵਿੱਚ ਨਿੰਮ ਵੀ ਆਉਂਦੀ ਹੈ, ਫੇਰ ਪਿੱਪਲ ਆਉਂਦਾ, ਬੋਹੜ ਆਉਂਦੀ ਆ, ਪਿਲਕਣ ਆਉਂਦੀ ਆ, ਜੰਡ ਆਉਂਦਾ, ਬਹੁਤ ਸਾਰੇ ਹੋਰ ਪੌਦੇ ਇਹ ਜਿਹੜੇ ਸਾਡੇ ਵਿਰਾਸਤੀ ਪੁਰਾਣੇ ਸਾਡੇ ਵਾਤਾਵਰਨ ਨਾਲ ਸੈੱਟ ਹੋਏ ਆ।
ਜੀ। ਹੂੰ
ਇਹਨਾਂ ਦੇ ਵਿੱਚ ਅੱਛੀ ਲੱਕੜ ਦੇਣ ਵਾਲੇ ਪੌਦੇ ਵੀ ਆ, ਇਹਨਾਂ ਦੇ ਵਿੱਚ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨ ਵਾਲੇ ਪੌਦੇ ਵੀ, ਜਿੱਦਾਂ ਪਿੱਪਲ ਹੈ, ਬੋਹੜ ਹੈਗੀ।
ਹੂੰ
ਲੱਕੜ ਵਾਲੇ ਪੌਦਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਪਾਪੂਲਰ ਹੈ, ਪਾਪੂਲਰ ਤੇ ਫਿਰ ਸਫੈਦਾ ਹੈ, ਫਿਰ ਬਰਮਾ ਡੇਕ ਹੈ ਜਾਂ ਦੂਜੀ ਡੇਕ ਹੈ, ਫਿਰ ਹੋਰ ਵੀ ਬਹੁਤ ਸਾਰੇ ਪੌਦੇ ਲੱਕੜ ਦੇਣ ਵਾਲੇ ਹੈਗੇ ਆ। ਵੈਸੇ ਤਾਂ ਇਹ ਪ੍ਰਮਾਣ ਨਹੀਂ, ਹਾਲੇ ਤੱਕ ਖੋਜ ਦੇ ਵਿੱਚ ਸਾਹਮਣੇ ਨਹੀਂ ਆਈ ਗੱਲ। ਬਹੁਤ ਸਾਰੇ ਬਿੱਲ ਦੀ ਲੱਕੜ ਹੈ, ਮੈਂ ਆਪਣੇ ਫਾਰਮ 'ਤੇ ਦੇਖਦਾ ਲੋਹੇ ਵਰਗੀ ਹੈ। ਫਲਾਹੀ ਦੀ ਲੱਕੜ ਬਿਲਕੁਲ ਹੀ ਲੋਹੇ ਵਰਗੀ ਹੈ। ਫਲਾਹੀ ਦੇ ਤਾਂ 50 ਸਾਲ ਪਈ ਰੱਖੋ ਮਿੱਟੀ ਦੇ ਵਿੱਚ, ਫਿਰ ਵੀ ਉਹ ਲੋਹਾ ਨਿਕਲੇਗੀ। ਅੱਛਾ, ਇਸੇ ਤਰ੍ਹਾਂ ਬਹੁਤ ਸਾਰੇ ਪੌਦੇ ਆ ਜਿਹੜੇ ਗੁਲਮੋਹਰ ਵਗੈਰਾ ਹੈ, ਇਹਨਾਂ ਦੀ ਵੀ ਅੱਛੀ ਮਜ਼ਬੂਤ ਲੱਕੜ ਹੈ, ਪਰ ਮੰਡੀ 'ਚ ਨਹੀਂ ਕੋਈ ਖਰੀਦੇਗਾ ਕਿਉਂਕਿ ਇਹਨਾਂ ਦੀ ਕੋਈ ਪਛਾਣ ਨਹੀਂ ਹਾਲੇ ਹੋਈ। ਜਿਹੜੇ ਇਹ ਦੂਜੇ ਪੌਦੇ ਆ ਨਾ, ਸਾਗਬਾਨ ਹੈ ਜਾਂ ਟਾਹਲੀ ਹੈ, ਇਹਦਾ ਜਿਹੜਾ ਵਿਚਕਾਰ ਜਿਹੜਾ ਨਾ ਹਿੱਸਾ ਵਿਚਕਾਰ ਵਾਲਾ ਉਹ ਭੂਰਾ ਹੈ ਜਾਂ ਕਾਲਾ ਹੈ, ਉਹਦਾ ਮੁੱਲ ਪਏਗਾ। ਜਿਹੜਾ ਬੱਖੀ ਹੁੰਦੀ ਆ ਨਾ ਸਾਰੀ ਲੱਕੜੀ, ਉਹ ਤਾਂ ਸਿਰਫ ਸਿਉਂਕ ਤੇ ਘੁਣ ਦੀ ਖੁਰਾਕ ਹੀ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਸ਼ਾਹ ਦਾ ਮੁੱਲ ਪੈਣਾ। ਇਸੇ ਤਰ੍ਹਾਂ ਜਿਹੜਾ ਨਾ ਜਿਹੜੀ ਡੇਕ ਹੈ, ਡੇਕ ਸਾਰੀ ਦੀ ਸਾਰੀ ਵਰਤੀ ਜਾਂਦੀ ਹੈ, ਵਿਚਕਾਰ ਵੀ ਤਾਂ ਵੱਖਾਂ ਵਾਲੀ ਵੀ। ਇੱਦਾਂ ਇਹਨਾਂ ਦੇ ਆਪੋ ਆਪਣੇ ਗੁਣ ਨੇ, ਆਪੋ ਆਪਣੀਆਂ ਖੂਬੀਆਂ ਨੇ ਲੱਕੜੀ ਦੀਆਂ। ਆਪਣੇ ਅਨੁਸਾਰ ਆਪਾਂ ਦੇਖਣਾ ਵੀ ਕਿਹੜੀ ਸਾਨੂੰ ਕੰਮ ਲਈ ਲੋੜ ਹੈ, ਉਸ ਕੰਮ ਲਈ ਵਰਤੋਂ ਕਰਨੀ ਚਾਹੀਦੀ ਹੈ।
ਸੋ ਦੋਸਤੋ, ਆਪਾਂ ਜਿਹੜੀਆਂ ਗੱਲਾਂ ਬਾਤਾਂ Dosanjh ਸਾਹਿਬ ਨੇ ਆਪਾਂ ਨੂੰ ਦੱਸੀਆਂ ਨੇ, ਇਹਨਾਂ ਚੋਂ ਤੁਹਾਨੂੰ ਲਾਭ ਪ੍ਰਾਪਤ ਹੋਇਆ ਹੋਊਗਾ, ਉਮੀਦ ਕਰਦੇ ਹਾਂ। ਭਾਵੁਕ ਹੋ ਕੇ ਬੂਟਾ ਲਾਉਣਾ, ਤੁਹਾਡੀਆਂ ਭਾਵਨਾਵਾਂ ਆਪਣੀ ਕੁਦਰਤ ਪ੍ਰਤੀ ਨੇ, ਤੁਹਾਨੂੰ ਕੁਦਰਤ ਨਾਲ ਪ੍ਰੇਮ ਹੈ, ਅਸੀਂ ਮੰਨਦੇ ਹਾਂ, ਪਰ ਉਹਨਾਂ ਭਾਵਨਾਵਾਂ ਨੂੰ ਥੋੜ੍ਹਾ ਜਿਹਾ ਕਾਬੂ 'ਚ ਰੱਖ ਕੇ ਕੰਮ ਕਰਿਆ ਕਰੋ, ਕਿਉਂਕਿ ਇਹ ਨਹੀਂ ਹੈ ਕਿ ਅਸੀਂ ਜੂਨ 'ਚ ਹੀ ਬੂਟੇ ਲਾਉਣ ਲੱਗ ਜਾਈਏ। ਉਹ ਤਾਂ ਤੁਸੀਂ ਨੁਕਸਾਨ ਕਰ ਰਹੇ ਹੋ, ਬੂਟੇ ਚੱਲਣਗੇ ਨਹੀਂ ਜਾਂ ਇੱਕ ਸਮੇਂ ਤੇ ਆ ਕੇ ਉਹ ਆਪਣੇ ਆਪ ਖਤਮ ਹੋ ਜਾਣਗੇ। ਜਿਹੜੀ ਸਭ ਤੋਂ ਵੱਡੀ ਚੀਜ਼ ਆ, ਤੁਹਾਡਾ ਬੂਟਾ ਲਾਉਣਾ ਬਹੁਤ ਇੰਪੋਰਟੈਂਟ ਆ। ਤੁਸੀਂ ਦਰਖਤ ਲਾਉਂਦੇ ਹੋ, ਜਿਹੜਾ ਵੀ ਲਾਉਂਦੇ ਹੋ, ਅਸੀਂ ਉਹਦੇ 'ਚ ਹਜੇ ਨਹੀਂ ਪੈਂਦੇ। ਮੈਂ ਜਿਹੜੀ ਮੈਨੂੰ ਲੱਗਦਾ ਨਿੱਜੀ ਤੌਰ ਤੇ, ਉਹ ਇਹ ਹੈ ਕਿ ਤੁਸੀਂ ਸੰਭਾਲਦੇ ਕਿੰਨੇ ਆ। ਸੋ ਬੂਟੇ ਓਨੇ ਹੀ ਲਾਇਓ ਜਿੰਨੇ ਤੁਸੀਂ ਸੰਭਾਲ ਸਕਦੇ ਆ। 100 ਲਾਤਾ, 200 ਲਾਤਾ, ਬਹੁਤ ਵਧੀਆ ਗੱਲ ਹੈ, ਪਰ 100 ਬੂਟੇ ਨੂੰ ਪਾਣੀ ਵੀ ਪਾਉਣਾ ਪੈਣਾ, ਉਹਦੀ ਕੋਈ ਹੋਰ ਸੰਭਾਲ ਵੀ ਕਰਨੀ ਪੈਣੀ, ਤੇ ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਉਹਨਾਂ 100 ਬੂਟਿਆਂ ਦੀ ਥਾਂ ਦੇ ਉੱਤੇ ਤੁਸੀਂ ਕਿੰਨੇ ਮਰੇ ਉਹਨਾਂ ਚੋਂ, ਕਿੰਨੇ ਖਰਾਬ ਹੋ ਗਏ ਜਾਂ ਪਸ਼ੂਆਂ ਖਾ ਗਏ ਜਾਂ ਕਿਸੇ ਨੇ ਪੁੱਟ ਦਿੱਤਾ, ਉਹਨਾਂ ਨੂੰ ਅਪਡੇਟ ਕੀਤਾ ਤੁਸੀਂ? ਸੋ ਉਹਨੂੰ ਅਪਡੇਟ ਵੀ ਤੁਹਾਨੂੰ ਕਰਨਾ ਪੈਣਾ। ਸੋ ਬਾਕੀ ਠੀਕ ਹੈ ਜੀ, ਗੱਲਾਂ ਬਾਤਾਂ ਬਹੁਤ ਸੋਹਣੀਆਂ ਹੋਈਆਂ Dosanjh ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਫੇਰ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।